ਸਾਰਾ ਨਗਰ ਦਾ ਮਿਲ ਰਿਹਾ ਜੀ, ਉਸ ਤਰ੍ਹਾਂ ਆਪਾਂ ਪਿੰਡ ਦੇ ਵਿੱਚ ਕੰਮ ਕਰਨੇ ਆ ਜੀ। ਸਭ ਤੋਂ ਪਹਿਲਾਂ ਜੀ ਸਕੂਲ ਅਪਗ੍ਰੇਡ ਕਰਾਉਣਾ ਜੀ ਆਪਾਂ, ਉਸ ਤੋਂ ਅੱਗੇ ਖੇਡ ਟਰੈਕ ਬਣਾ ਕੇ ਦੇਣਾ ਜੀ ਬੱਚਿਆਂ ਦੇ ਭੱਜਣ ਵਾਸਤੇ ਜੀ ਸਟੇਡੀਅਮ ਦੇ ਵਿੱਚ। ਜਿਹੜੀ ਅਗਲੀ ਉਹਦੀ ਬਾਲ ਬਾਉਂਡਰੀ ਆ, ਉਹ ਕੰਪਲੀਟ ਕਰਾਉਣੀ ਹੈ ਜੀ। ਬਾਸਕਟਬਾਲ ਦਾ ਗਰਾਊਂਡ ਬੱਚਿਆਂ ਨੂੰ ਖੇਡਣ ਵਾਸਤੇ ਬਣਾ ਕੇ ਦੇਣਾ ਜੀ, ਤਾਂ ਕਿ ਸਾਡੇ ਬੱਚੇ ਨਸ਼ਿਆਂ ਤੋਂ ਰਹਿਤ ਹੋ ਕੇ ਗਰਾਊਂਡ ਵਾਲੇ ਪਾਸੇ ਜਾਣ, ਖੇਡਾਂ ਖੇਡ ਕੇ ਬੱਚੇ ਅੱਗੇ ਜੌਬ ਵਾਲੇ ਪਾਸੇ ਵਧਣ ਜੀ। ਕ੍ਰਿਕਟ ਦੇ ਵਿੱਚ ਇੱਕ ਆਪਣੇ ਕ੍ਰਿਕਟ ਦੀ ਇੱਕ ਪਿੱਚ ਬਣਾ ਕੇ ਦੇਵਾਂਗੇ ਜੀ ਗਰਾਊਂਡ ਦੇ ਵਿੱਚ। ਇੱਕ ਆਪਾਂ ਸਵਾਗਤੀ ਗੇਟ ਬਣਾਉਣਾ ਜੀ ਇੱਧਰ ਕੈਂਚੀਆਂ ਤੇ, ਆਂਗਣਵਾੜੀ ਸੈਂਟਰ ਬਣਾਉਣਾ ਜੀ। ਲਾਇਬ੍ਰੇਰੀ ਵੀ ਆਪਾਂ ਬਣਵਾਉਣੀ ਹੈ ਪਿੰਡ ਦੇ ਵਿੱਚ ਜੀ। ਇੱਕ ਪਾਰਕ ਬਣਾਉਣਾ ਆਪਾਂ ਐਸਸੀ ਧਰਮਸ਼ਾਲਾ ਦੇ ਮੂਹਰੇ ਜੀ। ਇੱਕ ਪਾਰਕ ਆਪਾਂ ਇੱਧਰ ਬਣਾਵਾਂਗੇ ਛੱਪੜ ਦੇ ਕਿਤੇ ਨੇੜੇ ਤੇੜੇ ਜੀ। ਵਿਰਾਸਤੀ ਖੂਹ ਦਾ ਸੁੰਦਰੀਕਰਨ ਕਰਨਾ ਜੀ। ਤਿੰਨੋਂ ਛੱਪੜ ਪੱਕੇ ਕਰਨੇ ਆ ਜੀ। ਰਹਿੰਦੀਆਂ ਢਾਣੀਆਂ ਵਿੱਚ ਵਾਟਰ ਸਪਲਾਈ ਪਾਈਪਲਾਈਨ ਪਹੁੰਚਾਉਣੀ ਹੈ ਜੀ। ਪਿੰਡ ਵਿੱਚ ਪੌਦੇ ਲਗਾਏ ਜਾਣਗੇ ਜੀ। ਆਪਣੇ ਕੋਲ ਜਗ੍ਹਾ ਬਹੁਤ ਪਈ ਹੈ ਜੀ, ਜਿਵੇਂ ਵਾਟਰ ਬਾਕਸ ਵੀ ਲਾਉਣੇ ਜੀ ਆਪਾਂ, ਉਹ ਮਿੱਟੀ ਉਹਦੀ ਪੱਧਰ ਕਰਕੇ ਲਾਈਏ ਜੀ ਉੱਥੇ ਆਪਾਂ, ਤੇ ਸਟੇਡੀਅਮ 'ਚ ਲਾਏ ਜਾਣਗੇ ਜੀ। ਜਿਹੜੇ ਪਿੰਡ ਦੇ ਮੇਨ ਚੁਰਸਤੇ ਨੇ, ਜਿਵੇਂ ਮੇਨ ਵੱਡੇ ਖੁੱਲ੍ਹੇ ਚੌੜੇ ਰਸਤੇ ਆ ਜੀ, ਤੇ ਉੱਥੇ ਵੀ ਲਾਏ ਜਾਣਗੇ ਜੀ। ਪਰ ਇਹਦੇ ਵਿੱਚ ਸਹਿਯੋਗ ਆਪਣੇ ਨਗਰ ਦਾ ਸਾਰੇ ਕੰਮਾਂ 'ਚ ਹੀ ਵੱਧ ਤੋਂ ਵੱਧ ਚਾਹੀਦਾ ਜੀ। ਪਰ ਜਿਹੜੇ ਆਪਾਂ ਪੌਦੇ ਲਗਾਵਾਂਗੇ ਜੀ, ਉਹ ਪੌਦੇ ਜਿਹਦੇ ਵੀ ਘਰ ਕੋਲੇ ਹੋਣਗੇ, ਉਹਦੀ ਸਾਂਭ ਸੰਭਾਲ ਦੀ ਜ਼ਿੰਮੇਵਾਰੀ ਉਹਦੀ ਹੋਊਗੀ ਜੀ। ਆਪਾਂ ਟਰੀ ਗਾਰਡ ਵੀ ਲਾ ਕੇ ਦੇਵਾਂਗੇ ਜੀ। ਜਿੰਨੇ ਆਪਾਂ ਪਿੰਡ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਾਵਾਂਗੇ ਜੀ, ਓਨਾ ਵੱਧ ਤੋਂ ਵੱਧ ਆਪਾਂ ਨੂੰ ਮਨਰੇਗਾ ਮਜ਼ਦੂਰਾਂ ਨੂੰ ਵੀ ਕੰਮ ਮਿਲੂਗਾ ਜੀ। 200 ਬੂਟੇ ਨੂੰ ਸਾਂਭਣ ਵਾਸਤੇ ਇੱਕ ਸਾਲ ਦੇ ਵਿੱਚ ਚਾਰ ਬੰਦੇ ਨੂੰ ਵਰਕ ਮਿਲੂਗਾ ਜੀ। ਵੱਧ ਤੋਂ ਵੱਧ ਪੌਦੇ ਲਾਉਣੇ ਆ ਜੀ ਆਪਾਂ, ਫਲਦਾਰ ਪੌਦੇ ਵੀ ਲਾਵਾਂਗੇ, ਜਿਵੇਂ ਵਾਟਰ ਬਾਕਸ ਤੇ ਫਲਦਾਰ ਪੌਦੇ ਲਾ ਦਾਂਗੇ ਜੀ ਆਪਾਂ। ਸ਼ਮਸ਼ਾਨ ਘਾਟ 'ਚ ਵੀ ਆਪਣੇ ਕੋਲ ਜਗ੍ਹਾ ਪਈ ਹੈ ਜੀ, ਉੱਥੇ ਪੌਦੇ ਲਾਵਾਂਗੇ ਵੱਧ ਤੋਂ ਵੱਧ ਜੀ, ਤਾਂ ਕਿ ਨੇ ਵਾਤਾਵਰਨ ਠੀਕ ਹੋਵੇ ਆਪਣਾ ਜੀ, ਨਾਲੇ ਗਰੀਬਾਂ ਨੂੰ ਰੁਜ਼ਗਾਰ ਮਿਲੇ, ਨਾਲੇ ਆਪਾਂ ਨੂੰ ਸਾਹ ਸੌਖਾ ਮਿਲੇ, ਆਕਸੀਜਨ ਪੌਦਿਆਂ 'ਚ ਮਿਲੇ ਜੀ ਆਪਾਂ ਨੂੰ। ਮਨਰੇਗਾ ਦਾ ਕੰਮ ਹਰ ਇੱਕ ਮਜ਼ਦੂਰ ਨੂੰ 100 ਦਿਨ ਦੇਣ ਦੀ ਗਰੰਟੀ ਹੋਊ ਪੰਚਾਇਤ ਦੀ ਜੀ। ਕੋਈ ਵੀ ਮਜ਼ਦੂਰ ਨੂੰ ਇਹ ਨਹੀਂ ਵੀ ਮੇਰਾ 100 ਦਿਨ ਕੰਮ ਨਹੀਂ ਮਿਲੂਗਾ ਜੀ, ਉਹ ਸਹੀ ਕੰਮ ਮਿਲੂਗਾ, ਇਕੱਲੇ ਇਕੱਲੇ ਕਾਰਡ ਤੇ ਕੰਮ ਮਿਲੂਗਾ ਜੀ। ਪਿੰਡ ਵਿੱਚ ਢਾਣੀਆਂ ਤੇ ਰਹਿੰਦੇ ਚੌਂਕਾਂ ਵਿੱਚ ਲਾਈਟਾਂ ਲਗਾਈਆਂ ਜਾਣਗੀਆਂ ਜੀ। ਸ਼ਮਸ਼ਾਨ ਘਾਟ ਦਾ ਕੰਮ ਚੱਲ ਰਿਹਾ ਹੈ, ਜਿਹੜਾ ਰਹਿੰਦਾ ਕੰਮ ਪੂਰਾ ਕੀਤਾ ਜਾਵੇਗਾ ਜੀ। ਇੱਕ ਬੇਨਤੀ ਹੋਰ ਹੈ, ਜਿਵੇਂ ਆਪਾਂ ਹੁਣ ਨਾਲੀਆਂ ਕਢਵਾਤੀਆਂ ਸੀਗੀਆਂ ਜੀ, ਬਹੁਤ ਆਪਣੇ ਨਗਰ ਦੇ ਵਿੱਚੋਂ ਬਹੁਤ ਘਰਾਂ 'ਚ ਸਹਿਯੋਗ ਨਾਲ ਵੀ ਨਾਲ ਦੀ ਨੂੰ ਮਿੱਟੀ ਚੱਕੀ ਵੀ ਗਈ ਜੀ। ਚਲੋ ਕੁਛ ਆਪਾਂ ਵੀ ਜਿੰਨਾ ਕੁ ਹੈਲਪ ਕਰਾਂਗੇ ਜੀ, ਪਰ ਥੋੜ੍ਹੀ ਜਿਹੀ ਸਾਂਭ ਸੰਭਾਲ ਆਪਾਂ ਵੀ ਰੱਖੀਏ ਜੀ। ਜਿਵੇਂ ਗਲੀਆਂ ਬਣਾਤੀਆਂ, ਕੋਈ ਲੋਕ ਟਾਇਲ ਲੱਗ ਗਈ ਜੀ, ਉੱਥੇ ਨਾਲ ਨਾਲ ਨਗਰ ਦਾ ਸਹਿਯੋਗ ਹੋਣਾ ਬਹੁਤ ਜ਼ਰੂਰੀ ਹੈ ਜੀ। ਨਗਰ ਦੇ ਸਹਿਯੋਗ ਨਾਲ ਆਪਾਂ ਕੰਮ ਕਰਨੇ ਆ ਜੀ, ਬਿਨਾਂ ਪੱਖਪਾਤ ਤੋਂ ਕੰਮ ਕਰਨੇ ਜੀ ਆਪਾਂ। ਜਿਵੇਂ ਜਿਵੇਂ ਹੋਰ ਵੀ ਜਿਵੇਂ ਕੋਈ ਰਾਏ ਹੋਈ, ਆਪਾਂ ਨੂੰ ਸਾਰਾ ਕੁਝ ਦੱਸ ਸਕਦਾ ਪਿੰਡ ਆਪਣੇ, ਕੋਈ ਵੀ ਬੰਦਾ ਵਰਕਰ ਉੱਠ ਕੇ।
ਸਾਰਾ ਅਧਿਕਾਰ ਆ ਜੀ ਗ੍ਰਾਮ ਸਭਾ ਦਾ, ਦੱਸ ਸਕਦਾ ਵੀ ਆਹ ਕੰਮ ਪਹਿਲਾਂ ਕਰਨਾ ਆਪਾਂ, ਮਗਰੋਂ ਕਰਨਾ ਜੀ। ਆਹ ਕੰਮ ਦੱਸ ਸਕਦੇ ਤੁਹਾਨੂੰ ਜੀ। ਹੋਰ ਜਿਸ ਤਰ੍ਹਾਂ ਵੀ ਸੁਝਾਅ ਹੋਊਗਾ ਤੁਸੀਂ ਦੇ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਜਿਹਦੇ ਨਾਲ ਅਸੀਂ ਗ੍ਰਾਮ ਸਭਾ ਬੁਲਾਉਂਦੇ ਰਹੇ ਹਾਂ ਧਾਮਕੋਟ 'ਚ। ਦੋ ਵਾਰ ਮੋਦੀ ਤੋਂ ਅਵਾਰਡ ਲਿਆਏ ਆ, ਮੋਦੀ ਨੇ ਸਨਮਾਨਿਤ ਕੀਤਾ ਝਾਰਖੰਡ ਤੇ ਲਖਨਊ ਦੇ ਵਿੱਚ ਸੱਦ ਕੇ। ਤੇ ਕਾਂਗਰਸ ਸਰਕਾਰ 'ਚ ਨਾਲੇ ਸਾਡੀ ਕਾਮਰੇਡਾਂ ਦੀ ਪੰਚਾਇਤ ਸੀ, ਕਾਂਗਰਸ ਸਰਕਾਰ 'ਚ ਦੋ ਅਵਾਰਡ ਅਸੀਂ ਕਾਂਗਰਸ ਸਰਕਾਰ 'ਚੋਂ ਲਿਆਏ ਸੀਗੇ, ਜਿਹੜੇ ਦਿੱਲੀ ਵਿਗਿਆਨ ਭਵਨ 'ਚ ਮਿਲੇ ਸੀ ਸਾਨੂੰ। ਪਰ ਉਹਦਾ ਬਣਾਉਣ ਦਾ ਢੰਗ ਹੈ, ਅਵਾਰਡ ਆਪਾਂ ਵੀ ਲੈ ਸਕਦੇ ਹਾਂ, ਅਵਾਰਡ ਦੇ ਨਾਲ 10 ਲੱਖ ਇਨਾਮ ਵੀ ਮਿਲਦਾ ਜਿਹੜਾ ਪਿੰਡ ਤੇ ਲਾਉਣਾ ਆਪਾਂ। ਇਹਦੇ ਵਿੱਚ ਚਾਰ ਕਮੇਟੀਆਂ ਹੁੰਦੀਆਂ ਨੇ। ਇੱਕ ਸੁਵਿਧਾ ਕਮੇਟੀ, ਨਾਲੇ ਸਰਪੰਚ ਤੇ ਬੋਝ ਨਹੀਂ ਆਊ। ਸੁਵਿਧਾ ਕਮੇਟੀ ਦਾ ਕੰਮ ਹੁੰਦਾ, ਉਹਨੇ ਰਜਿਸਟਰ ਲਾ ਲੈਣਾ, ਕਮੇਟੀ ਚੁਣੀ ਜਾਣੀ ਹੈ, ਉਹਨੇ ਸੁਵਿਧਾਵਾਂ ਦਵਾਉਣੀਆਂ ਨੇ ਔਰਤਾਂ ਨੂੰ, ਜਿਵੇਂ ਪੈਨਸ਼ਨ ਵਾਲਾ, ਕਿਸੇ ਬਜ਼ੁਰਗ ਦੀ ਪੈਨਸ਼ਨ ਰਹਿ ਗਈ, ਉਹ ਕਮੇਟੀ ਦਾ ਕੰਮ ਆ, ਲਵਾ ਕੇ ਆਊਗਾ। ਕੋਈ ਮੋਦੀ ਵਾਲਾ 2000 ਨਹੀਂ ਮਿਲਦਾ, ਉਹ ਕਮੇਟੀ ਦਾ ਕੰਮ ਹੈ, ਉਹ ਜਾ ਕੇ ਨਾਲ ਬਜ਼ੁਰਗ ਨੂੰ ਲਿਜਾ ਕੇ ਕੰਮ ਕਰਾਊਗਾ। ਕੋਈ ਵੀ ਸੁਵਿਧਾ ਪਿੰਡ 'ਚ ਜਿਹੜੀ ਆਉਂਦੀ ਹੈ, ਉਸ ਕਮੇਟੀ ਦਾ ਹੱਕ ਬਣਦਾ। ਇਹ ਸਥਾਈ ਕਮੇਟੀ ਹੈ। ਜਿਹੜੀ ਪੰਚਾਇਤ ਹੁੰਦੀ ਹੈ, ਉਹ ਪਿੰਡ ਦੀ ਸਰਕਾਰ ਹੁੰਦੀ ਹੈ। ਜਿਹੜੀ ਗ੍ਰਾਮ ਸਭਾ, ਇਹ ਪਾਰਲੀਮੈਂਟ ਹੈ। ਪਾਰਲੀਮੈਂਟ 'ਚ ਵੀ ਸਥਾਈ ਕਮੇਟੀਆਂ ਬਣਾਈਆਂ ਹੋਈਆਂ ਨੇ, ਜਿਵੇਂ ਚੰਨੀ ਖੇਤੀਬਾੜੀ ਸਥਾਈ ਕਮੇਟੀ ਦਾ ਮੈਂਬਰ ਲਾਇਆ ਹੋਇਆ ਹੈਗਾ ਵਿਰੋਧੀ ਧਿਰ ਚੋਂ। ਇੱਕ ਹੁੰਦੀ ਆ ਉਤਪਾਦਨ ਕਮੇਟੀ, ਜਿਵੇਂ ਆਪਣੇ ਇੰਸਪੈਕਟਰ ਸਾਹਿਬ ਬੈਠੇ ਨੇ, ਖੇਤੀਬਾੜੀ ਇੰਸਪੈਕਟਰ ਨੂੰ ਬੁਲਾ ਕੇ, ਮੰਨ ਲਓ ਕਣਕ ਨੂੰ ਤੇਲਾ ਪੈ ਗਿਆ, ਉਹ ਉਤਪਾਦਨ ਕਮੇਟੀ ਦਾ ਕੰਮ ਹੈ ਵੀ ਕੈਂਪ ਲਵਾ ਕੇ ਇੱਥੇ ਕਿਸਾਨਾਂ ਨੂੰ ਜਾਗਰਤ ਕਰਨਾ ਵੀ ਕਿਹੜੀ ਸਪਰੇਅ ਹੈ। ਉਦੋਂ ਬਾਅਦ ਪਸ਼ੂਆਂ ਨੂੰ ਬਿਮਾਰੀ ਪੈ ਗਈ, ਕੋਈ ਹੋਰ ਸੰਕਟ ਆ ਗਿਆ, ਉਹ ਉਤਪਾਦਨ ਕਮੇਟੀ ਦਾ ਮਤਲਬ ਹੈ ਪਿੰਡ ਦਾ ਉਤਪਾਦਨ ਵਧਾਉਣਾ, ਉਹ ਬਣਾਉਣੀ ਜ਼ਰੂਰੀ ਹੈ। ਉਤਪਾਦਨ ਕਮੇਟੀ ਆ ਗਈ, ਸੁਵਿਧਾ ਕਮੇਟੀ ਆ ਗਈ, ਇੱਕ ਸਮਾਜਿਕ ਨਿਆਂ ਕਮੇਟੀ ਆ ਗਈ। ਸਮਾਜਿਕ ਨਿਆਂ ਕਮੇਟੀ ਆਪਣੇ ਆਮ ਹੀ ਪਿੰਡਾਂ ਦੇ ਵਿੱਚ ਕਿਸਾਨਾਂ ਤੇ ਮਜ਼ਦੂਰਾਂ ਦੇ ਦਿਹਾੜੀ ਵੱਟੇ ਝਗੜੇ ਹੁੰਦੇ।